ਸਤਿ ਸ਼੍ਰੀ ਅਕਾਲ ਜੀ। ਬੜਾ ਸਮਾਂ ਹੋ ਗਿਆ ਜੀ ਆਪਾਂ ਨੂੰ, ਬੜੇ ਟਾਈਮ ਬਾਅਦ ਆਪਾਂ ਤੁਹਾਡੇ ਰੂਬਰੂ ਹੋਏ ਆ, ਤੁਹਾਨੂੰ ਮਿਲ ਰਹੇ ਆ। ਦਰਅਸਲ ਅੱਜ ਵੀ ਤੁਹਾਡੇ ਨਾਲ ਸਾਂਝ ਪਾਉਣ ਦਾ ਮਕਸਦ ਹੈ ਕਿ ਤੁਹਾਨੂੰ ਇੱਕ ਘਟਨਾ ਦੱਸਣੀ ਹੈ ਕਿ ਇਸ ਵੇਲੇ ਮੈਂ ਨਿਊਜ਼ੀਲੈਂਡ ਦੇ ਆਕਲੈਂਡ ਦੇ ਟਾਕਾਨੀਨੀ ਗੁਰੂ ਘਰ ਦੇ ਵਿਹੜੇ ਖੜਾ। ਜੋ ਚੀਜ਼ ਦੱਸਣੀ ਆ ਉਹ ਇਹ ਹੈ ਕਿ ਮੈਨੂੰ ਦੋ ਸਾਲ ਹੋ ਗਏ ਇਸ ਜਗ੍ਹਾ ਤੇ ਆਏ ਨੂੰ। ਪਹਿਲਾਂ ਇੱਕ ਸਾਲ ਵਿੱਚੋਂ ਚਲੋ ਪੰਜਾਬ ਵੀ ਰਹਿ ਕੇ ਆਇਆ ਤੇ ਇਸ ਗੁਰੂ ਘਰ ਤੋਂ ਕੁਝ ਕਿਲੋਮੀਟਰ ਦੂਰ ਮੈਂ ਰਹਿਣਾ ਰਿਹਾ ਵਾਂ, ਪਰ ਕਦੇ ਵੀ ਮੇਰੇ ਪੈਰ ਇਸ ਗੁਰੂ ਘਰ ਵੱਲ ਨੂੰ ਨਹੀਂ ਮੁੜੇ। ਪਰ ਅੱਜ ਸਬੱਬ ਬਣਿਆ, ਪਰਮਾਤਮਾ ਨੇ ਆਪੇ ਸਬੱਬ ਬਣਾਇਆ ਕਿ ਇਸ ਗੁਰੂ ਘਰ ਦੇ ਦਰਸ਼ਨ ਉਹਨੇ ਆਪ ਸੱਦ ਕੇ ਕਰਾਏ। ਸੱਚੀ ਪਰਮਾਤਮਾ ਨੇ ਕਈ ਵਾਰ ਤੁਹਾਨੂੰ ਆਪ ਹੀ ਚੀਜ਼ਾਂ ਕਰਾਉਂਦਾ, ਤੁਹਾਡੇ ਵੱਸ ਨਹੀਂ ਹੁੰਦੀਆਂ। ਜਿਵੇਂ ਜਦ ਮੈਂ ਪਹਿਲੀ ਵਾਰੀ ਆਇਆ ਸੀ ਤਾਂ ਮੈਨੂੰ ਇਹ ਮੁਲਕ ਸੋਹਣਾ ਵੀ ਲੱਗਿਆ, ਪਰ ਲੋਕਾਂ ਵੱਲੋਂ ਓਪਰਾ ਵੀ ਲੱਗਿਆ। ਇੱਥੇ ਮੈਨੂੰ ਕੁਝ ਵੀ ਆਪਦੀ ਸਾਂਝ ਨਹੀਂ ਸੀ ਜਾਪਦੀ। ਉਦੋਂ ਪਹਿਲੀ ਵਾਰ ਇੱਥੇ ਮਾਊਂਟ ਵੈਲਿੰਗਟਨ, ਉੱਥੇ ਗੁਰੂ ਘਰ ਹੈ ਤੇ ਕਹਿੰਦੇ ਆ ਵੀ ਸ਼ਾਇਦ ਉਹ ਕਾਫੀ ਪੁਰਾਣੇ ਗੁਰੂ ਘਰਾਂ ਚੋਂ ਇੱਕ ਹੈ। ਉੱਥੇ ਵੀ ਇੱਕ ਦਿਨ ਪਰਮਾਤਮਾ ਨੇ ਆਪ ਹੀ ਬੁਲਾਇਆ ਤੇ ਜਦ ਮੈਂ ਉੱਥੇ ਪਹੁੰਚਿਆ ਤਾਂ ਸੱਚਮੁੱਚ ਮੇਰੀਆਂ ਅੱਖਾਂ 'ਚ ਹੰਝੂ ਆ ਗਏ। ਪਤਾ ਨਹੀਂ ਕਿਉਂ ਇਦਾਂ ਲੱਗਿਆ ਵੀ ਜਿੱਦਾਂ ਕਿਸੇ ਆਪਣੇ ਦੀ ਗੋਦ ਵਿੱਚ ਆ ਗਿਆ ਹੋਵਾਂ। ਜਿਹੜੇ ਬੰਦੇ ਬਾਹਰ ਰਹਿੰਦੇ ਆ ਨਾ ਜੀ, ਜਿੱਦਾਂ ਮੈਂ ਆਪਣੀ ਅੱਜ ਦੀ ਗੱਲ ਦੱਸਾਂ ਕਿ ਅੱਜ ਮੈਂ ਗੁਰੂ ਘਰ ਵਿਖੇ ਆਇਆ, ਸੱਚ ਜਾਣਿਓ ਕਿ ਇੱਥੇ ਆ ਕੇ ਹੀ ਜਿਹੜੀ ਤੁਹਾਨੂੰ ਅੰਦਰੋਂ ਇੱਕ ਅਪਣੱਤ ਦੀ, ਇੱਕ ਤੁਹਾਨੂੰ ਕਹਿ ਲਓ ਵੀ ਤੁਹਾਨੂੰ ਉਹ ਫੀਲਿੰਗ, ਤੁਹਾਨੂੰ ਉਹ ਭਾਵਨਾ ਆਉਂਦੀ ਹੈ ਨਾ, ਉਹ ਗੁਰੂ ਘਰ ਦੇ ਵਿੱਚੋਂ ਹੀ ਆ ਕੇ ਆਉਂਦੀ ਹੈ। ਤੁਸੀਂ ਸ਼ਾਇਦ ਜੋ ਮੇਰਾ ਤਜਰਬਾ ਕਿ ਤੁਸੀਂ ਦੁਨੀਆ ਦੇ ਕਿਸੇ ਵੀ ਗੁਰੂ ਘਰ 'ਚ ਚਲੇ ਜਾਓ ਤੇ ਤੁਹਾਨੂੰ ਹਰ ਗੁਰੂ ਘਰ ਦੀ ਖੁਸ਼ਬੂ, ਦਰਬਾਰ ਸਾਹਿਬ ਦਾ ਉਹ ਔਰਾ ਤੁਹਾਨੂੰ ਹਮੇਸ਼ਾ ਇੱਕੋ ਜਿਹਾ ਲੱਗੇਗਾ। ਸ਼ਾਇਦ ਇਹੀ ਆਪਣੀਆਂ ਉਹ ਥਾਵਾਂ ਨੇ ਜਿੱਥੇ ਆ ਕੇ ਆਪਾਂ ਨੂੰ ਐਂ ਲੱਗਦਾ ਵੀ ਸਾਡੇ ਤੇ ਕੋਈ ਬੰਧਨ ਨਹੀਂ ਹੈ, ਸਾਡੇ ਤੇ ਬੇਗਾਨੇ ਮੁਲਕ ਦਾ ਜੋ ਸਾਡੇ ਸਿਰ ਤੇ ਇੱਕ ਬੋਝ ਹੁੰਦਾ ਨਾ ਕਿ ਇਹ ਮੁਲਕ ਸਾਡਾ ਨਹੀਂ, ਕਿਤੇ ਨਾ ਕਿਤੇ ਇਹ ਸਾਰੇ ਮਹਿਸੂਸ ਕਰਦੇ ਆ। ਇੱਕ ਅਜੀਬ ਜਿਹਾ ਡਰ ਬਾਹਰ ਰਹਿਣ ਵਾਲੇ ਸਾਰੇ ਹੀ ਭੈਣਾਂ ਭਾਈਆਂ 'ਚ ਹੁੰਦਾ, ਮਤਲਬ ਇੱਕ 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 ਅਜੀਬ ਜਿਹੇ ਬੋਝ ਥੱਲੇ ਜੋ ਜਿਉਂਦੇ ਆ ਤੇ ਉਹ ਬੋਝ ਇਸ ਥਾਂ ਤੇ ਆ ਕੇ ਮੁੱਕ ਜਾਂਦਾ। ਇੱਕ ਹੋਰ ਚੀਜ਼ ਆ ਜੋ ਮੈਂ ਇੱਥੇ ਫੀਲ ਕੀਤੀ ਹੈ ਕਿ ਜਿੱਦਾਂ ਮੇਰਾ ਕੰਮ ਹੈ ਕਿ ਮੈਂ ਚਲੋ ਲੋਕਾਂ ਦੇ ਘਰਾਂ ਦੇ ਵਿੱਚ ਸਮਾਨ ਡਿਲੀਵਰ ਕਰਦਾ ਹਨਾ, ਜਿਹੜੀ ਚੀਜ਼ ਹੈ, ਤੇ ਹਮੇਸ਼ਾ ਇੱਕ ਤਾਂਘ ਰਹਿੰਦੀ ਹੈ ਕਿ ਜਦੋਂ ਨਾਮ ਪੜ੍ਹੀਦਾ ਕੋਈ ਸਿੰਘ ਜਾਂ ਕੌਰ ਹੁੰਦਾ ਤਾਂ ਇੱਕੋ ਮਨ ਦੇ ਵਿੱਚ ਚਾਅ ਹੁੰਦਾ ਜਦੋਂ ਕਿਸੇ ਬਜ਼ੁਰਗ ਦਾ ਨਾਮ ਮੂਹਰੇ ਆਉਂਦਾ। ਚਲੋ ਜਿੱਦਾਂ ਦਾ ਕੰਮ ਆ ਬਜ਼ੁਰਗਾਂ ਦੇ ਨਾਲ ਜ਼ਿਆਦਾ ਡੀਲ ਹੁੰਦੀ ਹੈ, ਤਾਂ ਇਦਾਂ ਹੁੰਦਾ ਕਿ ਜਾ ਕੇ ਕਿਸੇ ਬਜ਼ੁਰਗ ਨੂੰ ਮਿਲਾਂਗੇ ਤਾਂ ਉਹਨੂੰ ਸਤਿ ਸ੍ਰੀ ਅਕਾਲ ਆਖਾਂਗੇ, ਸਤਿ ਸ੍ਰੀ ਅਕਾਲ ਆਖਾਂਗੇ। ਸਤਿ ਸ੍ਰੀ ਅਕਾਲ ਇਹ ਕਹਿਣ ਦਾ ਬੜਾ ਚਾਅ ਹੁੰਦਾ ਜਦੋਂ ਕਦੇ ਡਿਲੀਵਰੀ ਦੇ ਉੱਤੇ ਕਿਸੇ ਪੰਜਾਬੀ ਦੇ ਨਾਲ ਟਾਕਰਾ ਹੋਣਾ ਹੋਵੇ।
ਕਿਤੇ ਨਾ ਕਿਤੇ ਅਸੀਂ ਜਿੰਨਾ ਮਰਜ਼ੀ ਇਹਨਾਂ ਦੇਸ਼ਾਂ ਦੇ ਵਿੱਚ ਰਹਿ ਲਈਏ, ਪਰ ਜਿਹੜੇ ਪੰਜਾਬ ਦੇ ਜੰਮੇ ਜਾਏ ਨੇ ਨਾ, ਜਿਹੜੇ ਪੰਜਾਬ ਤੋਂ ਵੱਡੇ ਹੋ ਕੇ ਇੱਥੇ ਆਏ ਨੇ, ਉਹਨਾਂ ਨੂੰ ਇਹ ਮੁਲਕ ਕਦੇ ਆਪਣਾ ਨਹੀਂ ਲੱਗਦਾ। ਮੈਂ ਕੈਨੇਡਾ ਵੀ ਜਾ ਕੇ ਵੇਖਿਆ, ਉੱਥੇ ਵੀ ਜਿਹੜੇ ਵੱਡੀ ਉਮਰ 'ਚ ਉਸ ਮੁਲਕ 'ਚ ਗਏ ਨੇ, ਉਹਨਾਂ ਨੇ ਬੇਸ਼ੱਕ ਬਥੇਰੇ ਕਾਰੋਬਾਰ ਖੜ੍ਹੇ ਕੀਤੇ, ਸਾਰਾ ਕੁਝ ਕੀਤਾ, ਬੇਸ਼ੱਕ ਉਹਨਾਂ ਨੇ ਆਪਣੇ ਮਹਿਲ ਖੜ੍ਹੇ ਕਰ ਲਏ, ਪਰ ਕਿਤੇ ਨਾ ਕਿਤੇ ਉਹ ਸਾਰੇ ਹੀ ਆਪਣੀ ਪੰਜਾਬ ਵਿਚਲੀ ਕੁੱਲੀ ਨੂੰ ਨਾ ਅੱਜ ਵੀ ਤਰਸਦੇ ਨੇ। ਕਿਤੇ ਨਾ ਕਿਤੇ ਉਹ ਸਾਰੇ ਬੇਚੈਨ ਨੇ, ਉਹਨਾਂ ਨੂੰ ਚੈਨ ਨਹੀਂ ਹੈ। ਬਾਹਰ ਰਹਿਣ ਵਾਲਿਆਂ ਨੂੰ ਚੈਨ ਨਹੀਂ ਹੈ। ਸੱਚ ਦੱਸਾਂ ਤਾਂ ਜੋ ਮੈਂ ਫੀਲ ਕੀਤਾ ਕਿ ਆਪਾਂ ਵੀ ਇੱਥੇ ਆ ਕੇ ਉਹ ਪ੍ਰਵਾਸੀ ਭਈਏ ਹੀ ਆ। ਆਪਾਂ ਇਹਨਾਂ ਮੁਲਕਾਂ ਦੇ ਆਪਾਂ ਵੀ ਭਈਏ ਆ। ਜਿੱਦਾਂ ਆਪਾਂ ਪੰਜਾਬ 'ਚ ਕਹਿੰਦੇ ਨੇ ਕਿ ਭਈਏ ਆ ਗਏ, ਤਾਂ ਕਿਤੇ ਨਾ ਕਿਤੇ ਆਪਾਂ ਵੀ ਉਹੀ ਭਈਏ ਆ। ਅਸੀਂ ਇੱਥੇ ਚਾਅ ਨਹੀਂ ਮਨਾਉਂਦੇ, ਅਸੀਂ ਛੁੱਟੀ ਵਾਲੇ ਦਿਨ ਇੱਥੇ ਕੋਈ ਘੁੰਮਦੇ ਨਹੀਂ। ਕਦੇ ਘੁੰਮਣਾ ਹੋਵੇ ਤਾਂ ਚਲੋ ਠੀਕ ਹੈ ਵੀ ਇੱਕ ਲੈਵਲ ਆਉਂਦਾ, ਜਿਹੜੇ ਅੱਠ ਦਸ ਸਾਲ ਕੱਢ ਲੈਂਦੇ ਨੇ, ਉਸ ਤੋਂ ਬਾਅਦ ਘੁੰਮਣਾ ਸਟਾਰਟ ਕਰਦੇ ਨੇ। ਨਹੀਂ ਤਾਂ ਇੱਥੇ ਪਾਈ ਪਾਈ ਬਚਾਈ ਜਾਂਦੀ ਹੈ, ਪਾਈ ਪਾਈ ਜੋੜੀ ਜਾਂਦੀ ਹੈ, ਪਾਈ ਪਾਈ ਖਰਚਣ ਲੱਗੇ ਤੁਸੀਂ ਕਹਿ ਲਓ ਕਿ ਹਿਸਾਬ ਰੱਖਿਆ ਜਾਂਦਾ। ਇੰਡੀਆ ਆਪਾਂ ਇੱਦਾਂ ਨਹੀਂ ਕਰਦੇ। ਇੰਡੀਆ ਆਪਣੀ ਜੇਬ ਵਿੱਚ ਕੁਛ ਹੋਵੇ ਜਾਂ ਨਾ ਹੋਵੇ, ਪੰਜਾਬ ਵਿੱਚ ਆਪਣੀ ਜੇਬ 'ਚ ਕੁਛ ਹੋਵੇ ਜਾਂ ਨਾ ਹੋਵੇ, ਪਰ ਆਪਾਂ ਇੰਨਾ ਕਦੇ ਨਹੀਂ ਸੋਚਦੇ। ਉੱਥੇ ਸਾਨੂੰ ਇੱਕ ਡਰ ਵੀ ਨਹੀਂ ਹੁੰਦਾ। ਉੱਥੇ ਇੱਕ ਨਾ ਇੱਕ ਅਜੀਬ ਜਿਹੀ ਸਾਨੂੰ ਇੱਕ ਸਿਕਿਉਰਿਟੀ ਹੁੰਦੀ ਹੈ, ਸਾਡੇ ਦਿਮਾਗ ਨੂੰ ਇੱਕ ਅਜੀਬ ਜਿਹਾ ਸਕੂਨ ਹੁੰਦਾ ਕਿ ਕੋਈ ਗੱਲ ਨਹੀਂ, ਸਾਰਾ ਕੁਝ ਹੋ ਜਾਏਗਾ। ਇੱਥੇ ਉਹ ਸਕੂਨ ਨਹੀਂ ਹੁੰਦਾ, ਇੱਥੇ ਡਰ ਹੁੰਦਾ ਕਿ ਸਾਰਾ ਕੁਝ ਹੀ ਖੁੱਸ ਜਾਏਗਾ, ਕੁਛ ਵੀ ਹੋ ਸਕਦਾ। ਪਰ ਖੈਰ, ਜਿੰਨਾ ਸਮਾਂ ਗੁਰੂ ਨਾਨਕ ਪਾਤਸ਼ਾਹ ਦਾ ਇਹ ਦਰ ਮੌਜੂਦ ਹੈ, ਦੁਨੀਆ ਦੇ ਵਿੱਚ ਸਾਡਾ ਘਰ ਮੌਜੂਦ ਹੈ, ਅਸੀਂ ਬੇਘਰੇ ਨਹੀਂ ਹੋ ਸਕਦੇ। ਜਿੰਨਾ ਸਮਾਂ ਦੁਨੀਆ ਦੇ ਕਿਸੇ ਵੀ ਕੋਨੇ ਤੇ ਇੱਕ ਵੀ ਗੁਰੂ ਘਰ ਹੈਗਾ, ਓਨਾ ਸਮਾਂ ਸਾਡੀ ਕੌਮ ਕਦੇ ਬੇਘਰ ਨਹੀਂ ਹੋ ਸਕਦੀ। ਤੇ ਜਿੰਨਾ ਸਮਾਂ ਸਾਡੇ ਕੋਲੇ ਘਰ ਹੈ, ਸਾਡੀ ਕੋਸ਼ਿਸ਼, ਸਾਡੀ ਕੌਮ ਦੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਸਾਡੇ ਹੁੰਦਿਆਂ, ਗੁਰੂ ਨਾਨਕ ਪਾਤਸ਼ਾਹ ਦੇ ਹੁੰਦਿਆਂ ਕੋਈ ਬੇਘਰ ਹੋਵੇ ਵੀ ਨਾ। ਸਤਿ ਸ਼੍ਰੀ ਅਕਾਲ ਜੀ।